ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਤੁਸੀਂ ਬਹੁਤ ਹੀ ਵਧੀਆ ਹੋਵੋਗੇ। ਆਪਾਂ ਅੱਜ ਗੱਲ ਕਰਦੇ ਆਂਗੇ, ਆਪਾਂ ਅਕਸਰ ਰਿਸ਼ਤਾ ਦੇਖਣ ਜਾਂਦੇ ਆਂਗੇ, ਆਪਾਂ ਕੀ ਦੇਖਦੇ ਆਂਗੇ? ਜ਼ਮੀਨ ਜਾਇਦਾਦ ਸਾਰਾ ਕੁਝ। ਚਲੋ ਆਪਾਂ ਇਹ ਗੱਲਾਂ ਪਹਿਲਾਂ ਵੀ ਕੀਤੀਆਂ ਹੋਈਆਂ ਨੇ, ਬੋਰ ਹੋ ਜਾਂਦੇ ਆ ਨਾ ਵੀ ਇਹੀ ਗੱਲ ਹਰੇਕ ਵਾਰ ਕਹਿ ਦਿੰਦੇ ਆ। ਚਲੋ ਹਨਾ, ਆਪਾਂ ਦੇਖਦੇ ਹਾਂ ਮੁੰਡੇ ਦਾ ਸਾਰਾ ਕੁਝ ਵੀ ਮੁੰਡਾ ਪੜ੍ਹਿਆ ਲਿਖਿਆ, ਨੌਕਰੀ ਵਾਲਾ ਗਾ। ਇਹ ਗੱਲਾਂ ਹੁਣ ਦੇ ਟਾਈਮ 'ਚ ਕੁੜੀ ਦੇ ਵੀ ਦੇਖਣਾ ਜ਼ਰੂਰੀ ਆ। ਕੁੜੀਆਂ ਨੂੰ ਵੀ ਇਕੱਲਾ ਵਿਆਹ ਤੱਕ ਨਹੀਂ ਦੇਖਣਾ ਚਾਹੀਦਾ ਵੀ ਘਰ ਦੇ ਕੰਮਕਾਰ ਆਉਂਦੇ ਨੇਗੇ ਬਸ, ਪੜ੍ਹ ਲਈ ਬਸ, ਇੱਥੇ ਤੱਕ ਬਸ ਨਹੀਂ ਹੋਣੀ ਚਾਹੀਦੀ। ਅੱਗੇ ਜੋਬ ਜ਼ਰੂਰ, ਹਰ ਕੁੜੀ ਨੂੰ ਜੋਬ ਕਰਨੀ ਚਾਹੀਦੀ ਆ। ਸਰਕਾਰੀ ਹੋਵੇ ਤਾਂ ਬਹੁਤ ਵਧੀਆ, ਚਲੋ ਜੇ ਪ੍ਰਾਈਵੇਟ ਵੀ ਮਿਲਦੀ ਆ ਤਾਂ ਜ਼ਰੂਰ ਕਰੋ, ਪ੍ਰਾਈਵੇਟ ਸੈਕਟਰ ਵਿੱਚ ਜੋਬ ਕਰੋ। ਜੇ ਤੁਹਾਡਾ ਕੋਈ ਬਿਜ਼ਨਸ ਕਰ ਸਕਦੇ ਹੋ, ਤੁਹਾਨੂੰ ਕੱਪੜੇ ਆਉਂਦੇ ਆ, ਕੁਕਿੰਗ ਦਾ ਕੁਝ ਇੱਦਾਂ ਦਾ ਆਉਂਦਾ, ਤਾਂ ਆਪਣਾ ਬਿਜ਼ਨਸ ਵੀ ਕਰੋ ਜ਼ਰੂਰ। ਹੁਣ ਦੇ ਸਮੇਂ ਦੇ ਵਿੱਚ ਕੁੜੀ ਨੂੰ ਵੀ ਕੰਮ ਕਰਨਾ ਚਾਹੀਦਾ ਗਾ, ਕੁੜੀ ਵਿਹਲੀ ਨਹੀਂ ਹੋਣੀ ਚਾਹੀਦੀ, ਇਕੱਲੇ ਘਰ ਦੇ ਕੰਮ ਜੋਗੀ ਨਾ ਰਹੋ। ਘਰ ਦਾ ਕੰਮ ਚਲੋ ਕਰਨ ਵਾਲੀਆਂ ਵਿਹਲੀਆਂ ਨਹੀਂ ਹੁੰਦੀਆਂ ਹੈਗੀਆਂ, ਵਧੀਆ ਗੱਲ ਹੈ ਵੀ ਕੰਮ ਤਾਂ ਬੰਦੇ ਦਾ ਕਰਮ ਆ, ਪਰ ਪੈਸਾ ਕਮਾਉਣਾ, ਇੰਡੀਪੈਂਡੈਂਟ ਹੋਣਾ ਵੀ ਕੁੜੀ ਨੂੰ ਚਾਹੀਦਾ ਗਾ। ਕਿਸੇ 'ਤੇ ਡਿਪੈਂਡ ਨਾ ਰਵੋ, ਮਾੜਾ ਜਿਹਾ ਉੱਥੇ ਜਾਣਾ ਦਈਂ ਪੈਸੇ, ਸੂਟ ਲੈਣਾ ਦਈਂ ਪੈਸੇ। ਜਿੰਨੇ ਮਰਜ਼ੀ ਤੁਹਾਡੇ ਸਹੁਰੇ ਅਮੀਰ ਹੋਣਗੇ, ਪਰ ਉਹ ਇੰਨੇ ਪੈਸੇ ਵੀ ਨਹੀਂ ਦੇ ਸਕਦੇ, ਕਿਤੇ ਨਾ ਕਿਤੇ ਸੁਣਾਈ ਦੇਣਗੇ ਵੀ ਵਾਧੂ ਦੇ ਖਰਚੇ ਦਾ ਘਰ ਮੇਰੇ ਗਲ ਕਿੱਥੇ ਪਈ ਆ। ਜੇ ਤੁਹਾਡੇ ਆਪਦੇ ਕੋਲ ਕੋਈ ਗੁਣ ਹੋਊਗਾ ਆਪ, ਤੁਹਾਨੂੰ ਕੋਈ ਲੋੜ ਨਹੀਂ ਪਊ, ਸਗੋਂ ਦੀ ਤੁਸੀਂ ਵੀ ਉਹਨਾਂ ਦੀ ਹੈਲਪ ਕਰ ਸਕਦੇ ਹੋ। ਕਿਤੇ ਕਿਸੇ ਹੋਰ ਨੂੰ ਲੋੜ ਪੈਂਦੀ, ਉਹਦੀ ਹੈਲਪ ਕਰ ਸਕਦੇ ਹੋ। ਹੁਣ ਜ਼ਮਾਨਾ ਤਾਂ ਹੈ ਨਹੀਂ ਹੈਲਪ ਕਰਨ ਵਾਲਾ, ਪਰ ਲੋਕ ਕਿਉਂਕਿ ਭੁੱਲ ਜਾਂਦੇ ਨੇਗੇ। ਚਲੋ ਆਪਦੇ ਜੋਗਾ ਤਾਂ ਤੁਸੀਂ ਹੋਵੇ ਤੁਹਾਡੇ ਕੋਲ ਵੀ ਤੁਸੀਂ ਆਪਦਾ ਕੁਝ ਲੈ ਸਕੋ, ਆਪਦੇ ਸ਼ੌਂਕ ਪੂਰੇ ਕਰ ਸਕੋ, ਕਿਉਂਕਿ ਜਿੰਨੇ ਖਰਚੇ ਵੱਧ ਚੁੱਕੇ ਨੇਗੇ, ਬਹੁਤ ਔਖਾ ਸਮਾਂ ਆਈ ਜਾਂਦਾ ਨਾ ਮੂਹਰੇ ਮੂਹਰੇ, ਖਰਚੇ ਵਧੀ ਹੋਈ ਜਾਂਦੇ ਨੇਗੇ, ਮਹਿੰਗਾਈ ਹੋਈ ਜਾਂਦੀ ਹੈਗੀ। ਜੇ ਤੁਹਾਨੂੰ ਕੋਈ ਜੋਬ ਨਹੀਂ ਮਿਲ ਰਹੀ, ਕੋਈ ਬਿਜ਼ਨਸ ਤੁਹਾਡੇ ਤੋਂ ਨਹੀਂ ਤੁਹਾਨੂੰ ਠੀਕ ਆ ਰਿਹਾ, ਤੁਸੀਂ ਕਹਿੰਦੇ ਹੋ ਕਿ ਇਨਵੈਸਟਮੈਂਟ ਹੁੰਦੀ ਆ, ਹੋ ਤਾਂ ਸਾਰਾ ਕੁਝ ਹੀ ਜਾਂਦਾ ਗਾ, ਪਰ ਚਲੋ ਇਹ ਗੱਲਾਂ ਵੀ ਜੇ ਨਹੀਂ ਹੁੰਦੀਆਂ, ਤੁਸੀਂ ਇੱਕ YouTube channel ਹੀ ਬਣਾ ਲਓ, ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋਗੇ ਇੱਥੇ, ਕੋਈ ਸ਼ਾਰਟ ਵੀਡੀਓ ਬਣਾ ਸਕਦੇ ਹੋਗੇ। ਪਰ ਬਲੌਗਰ ਬਣਨਾ ਗਾ ਤਾਂ ਲਿਮਟ 'ਚ ਬਣ ਜਿਓ। ਬਲੌਗਰ ਵੀ ਬਣ ਸਕਦੇ ਹੋ, ਬਲੌਗਰ ਬਣ ਕੇ ਤੁਸੀਂ ਚੰਗੀਆਂ ਚੰਗੀਆਂ ਗੱਲਾਂ ਦਿਖਾ ਸਕਦੇ ਹੋ ਉਹਦੇ ਵਿੱਚ ਵੀ ਅਸੀਂ ਮਾਂ ਬਾਪ ਨੂੰ ਕਿੱਦਾਂ ਰੱਖਦੇ ਹਾਂ, ਮਾਂ ਬਾਪ ਦੀ ਐਵੇਂ ਸੇਵਾ ਕਰਨੀ ਚਾਹੀਦੀ ਹੈ, ਕੋਈ ਚੰਗੀਆਂ ਗੱਲਾਂ ਦਿਖਾ ਸਕਦੇ ਹੋ ਵੀ ਸਾਡੇ ਘਰ 'ਚ ਇੱਦਾਂ ਦਾ ਮਾਹੌਲ ਆ, ਪਿੰਡਾਂ ਦਾ ਮਾਹੌਲ ਦਿਖਾ ਸਕਦੇ ਹੋ। ਤੁਸੀਂ ਟਰੈਵਲਿੰਗ ਦਾ ਸ਼ੌਂਕ ਆ, ਤੁਸੀਂ ਹੈ ਨਾ ਟਰੈਵਲ ਕਰਦੇ ਹੋ, ਕਿਤੇ ਵੀ ਜਾਂਦੇ ਆਉਂਦੇ ਹੋ, ਉਹ ਦਿਖਾ ਸਕਦੇ ਹੋ ਵੀ ਅਸੀਂ ਇੱਥੇ ਆਏ, ਇਹਦਾ ਇਹ ਇਤਿਹਾਸ ਆ, ਗੁਰਦੁਆਰਾ ਸਾਹਿਬ ਦਾ ਇਤਿਹਾਸ ਆ, ਇਹ ਜਗ੍ਹਾ ਦਾ ਇਤਿਹਾਸ ਆ, ਵੀ ਇਹ ਦੇਖੋ ਜਗ੍ਹਾ ਕਿੰਨੀ ਵਧੀਆ, ਇੱਥੇ ਆਪਾਂ ਐਵੇਂ ਆ ਸਕਦੇ ਹਾਂ ਘੁੰਮਣ, ਜਾਂ ਕੋਈ ਵੀ ਇੱਦਾਂ ਦੀਆਂ ਜਗ੍ਹਾ ਨੇ ਉਹ ਦਿਖਾ ਸਕਦੇ ਹੋ ਹੈ ਨਾ। ਕੋਈ ਪਿੰਡਾਂ 'ਚ ਕੋਈ ਪੁਰਾਣਾ ਸੱਭਿਆਚਾਰ ਦੀਆਂ ਚੀਜ਼ਾਂ ਦਿਖਾ ਸਕਦੇ ਹਾਂ, ਬਜ਼ੁਰਗਾਂ ਨਾਲ ਮਿਲਾ ਸਕਦੇ ਹਾਂ। ਬਹੁਤ ਤਰ੍ਹਾਂ ਦੀਆਂ ਵੀਡੀਓ ਆਪਾਂ ਬਣਾ ਕੇ ਅਪਲੋਡ ਕਰ ਸਕਦੇ ਆਂਗੇ। ਬਲੌਗਰ ਇਹੋ ਜਿਹੇ ਨਾ ਬਣਿਓ ਪਰ ਵੀ ਤੁਸੀਂ ਉੱਠਦੇ ਦਿਖਾਵੇ, ਉੱਠ ਖੜ੍ਹੇ ਜੀ, ਹੁਣ ਅਸੀਂ ਚਾਹ ਪੀ ਲਈ, ਹੁਣ ਅਸੀਂ ਰੋਟੀ ਖਾਣ ਲੱਗੇ ਹਾਂ, ਅਸੀਂ ਹੁਣ ਗੋਹਾ ਸਿੱਟ ਲਿਆ, ਹੁਣ ਅਸੀਂ ਆਹ ਕੰਮ ਕਰਨ ਲੱਗੇ ਹਾਂ, ਉੱਥੇ ਜਾ ਕੇ ਉਹਨੇ ਇੰਨੇ ਦਾ ਸੂਟ ਲਿਆਂਦਾ, ਉਹ ਐਵੇਂ ਕਰਿਆ, ਅੱਜ ਸੱਸ ਨੇ ਐਵੇਂ ਕਰਿਆ, ਮੰਮੀ ਨੇ ਐਵੇਂ ਕਰਿਆ, ਫਲਾਨਾ ਐਵੇਂ ਹੋ ਗਿਆ, ਸਿਰ ਵਾਹ ਲਿਆ, ਇਹ ਚੀਜ਼ਾਂ ਵੀ ਦਿਖਾਉਣ ਦਾ ਕੋਈ ਵਧੀਆ ਗੱਲ ਨਹੀਂ ਹੈਗੀ। ਇਹ ਕੋਈ ਐਵੇਂ ਹੋਮ ਟੂਰ ਕਰਾਉਂਦੇ ਫਿਰੀ ਜਾਓ, ਇਹੋ ਜਿਹੇ ਬਲੌਗਰ ਤਾਂ ਬਣਿਓ ਨਾ। ਬਣਨਾ ਚੰਗਾ ਕਰੋਗੇ, ਜੇ ਤੁਸੀਂ ਚੰਗਾ ਦਿਖਾਓਗੇ ਤਾਂ ਹੀ ਚੰਗਾ ਲੋਕ ਦੇਖਣਗੇ। ਕਹਿ ਤਾਂ ਦਿੰਦੇ ਨੇ ਉੱਠ ਕੇ ਵੀ ਇਹਨੂੰ ਤਾਂ ਜੀ ਵਿਊ ਨਹੀਂ ਆਉਂਦੇ। ਜੇ ਵਿਊ ਨਹੀਂ ਆਉਂਦੇ ਫਿਰ ਤੁਸੀਂ ਚੰਗਾ ਆਪਦੀ ਸ਼ਰਮ ਲਾਹੁਣੀ ਆ, ਤੁਸੀਂ ਆਪਦੀ ਇੱਜ਼ਤ ਦੀ ਤੁਹਾਨੂੰ ਕੋਈ ਪਰਵਾਹ ਨਹੀਂ ਹੈਗੀ। ਤੁਸੀਂ ਪੰਜਾਬੀ ਹੋ, ਕੁਝ ਵਧੀਆ ਦਿਖਾਵੋ। ਵਧੀਆ YouTube channel ਤੁਸੀਂ ਬਣਾ ਕੇ ਤੁਹਾਨੂੰ ਜੇ ਹੈ ਨਾ ਕੋਈ ਸਬਜੈਕਟ ਵਧੀਆ ਆ ਰਿਹਾ ਗਾ, ਉਹਦੇ ਬਾਰੇ ਨੌਲੇਜ ਦੇ ਸਕਦੇ ਹੋਗੇ। ਇੱਥੇ ਪੜ੍ਹਾ ਵੀ ਸਕਦੇ ਹੋ ਤੁਸੀਂ, ਟੀਚਿੰਗ ਵੀ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ YouTube 'ਤੇ ਕਿੰਨੇ ਤਰ੍ਹਾਂ ਦੇ ਚੈਨਲ ਨੇ। ਤੁਸੀਂ ਫੇਸ ਦਿਖਾਏ ਬਿਨਾਂ ਵੀਡੀਓ ਵੀ ਪਾ ਸਕਦੇ ਹੋ, ਫੇਸ ਦਿਖਾ ਕੇ ਵੀ ਪਾ ਸਕਦੇ ਹੋ, ਬੱਚਿਆਂ ਨੂੰ ਕੋਈ ਵਧੀਆ ਚੀਜ਼ ਸਿਖਾ ਕੇ ਉਹਨਾਂ ਦੀ ਵੀਡੀਓ ਬਣਾ ਕੇ ਪਾ ਸਕਦੇ ਹੋ। ਇਹ ਵੀ ਇੱਕ ਕਮਾਈ ਦਾ ਸਾਧਨ ਆ। ਪਰ ਜ਼ਰੂਰ ਇੰਨੇ ਕੁ ਤੁਸੀਂ ਕੁੜੀਆਂ ਨੂੰ ਜ਼ਰੂਰ ਇੰਨੀਆਂ ਕੁ ਬਣਨਾ ਚਾਹੀਦਾ ਗਾ ਵੀ ਉਹ ਆਪਦੇ ਕੁਝ ਨਾ ਕੁਝ ਆਪਦੇ ਪੈਸੇ ਦਾ ਲੈ ਸਕਣ, ਆਪਦੇ ਕੋਲ ਉਹਨਾਂ ਕੋਲ ਪੈਸਾ ਹੋਵੇ, ਮਾਣ ਮਹਿਸੂਸ ਹੋਵੇ ਉਹਨਾਂ ਨੂੰ ਆਪਦੇ ਆਪ 'ਤੇ ਵੀ ਹਾਂ ਅਸੀਂ ਇੰਨੇ ਜੋਗੀਆਂ ਹੈਗੀਆਂ ਗੀਆਂ, ਸਾਨੂੰ ਮਾਂ ਬਾਪ ਨੇ ਪੜ੍ਹਾਇਆ, ਹੈ ਨਾ। ਇੰਨੇ ਜੋਗੇ ਤਾਂ ਬਣਨਾ ਚਾਹੀਦਾ ਗਾ, ਨਹੀਂ ਤਾਂ ਵਿਆਹ ਕਰਾਵੋ ਨਾ, ਓਨਾ ਟਾਈਮ ਕੋਈ ਫਾਇਦਾ ਨਹੀਂ ਗਾ ਵਿਆਹ ਕਰਾਉਣ ਦਾ। ਵਿਆਹ ਕਰਵਾ ਕੇ ਕੋਈ ਬਾਹਲੀ ਵਧੀਆ ਜ਼ਿੰਦਗੀ ਤਾਂ ਹੈ ਨਹੀਂ ਗੀ। ਇਹ ਤਾਂ ਇੱਕ ਦੁਨੀਆ ਨੇ ਐਵੇਂ ਬਣਾਇਆ ਹੋਇਆ ਬਸ ਵੀ ਵਿਆਹ ਕਰਾ ਲਓ, ਵਿਆਹ ਕਰਾ ਲਓ। ਵਿਆਹ ਕਰਾ ਕੇ ਦੇਖਣੇ ਲੋਕਾਂ ਨੇ ਤਮਾਸ਼ੇ ਹੀ ਹੁੰਦੇ ਨੇਗੇ। ਲੋਕ ਪਤਾ ਕੀ ਤਮਾਸ਼ੇ ਦੇਖਦੇ ਆ ਪਹਿਲਾਂ ਵੀ ਹਾਂ ਇਹਦਾ ਵਿਆਹ ਹੋਊ, ਇਹਨੂੰ ਪਤਾ ਲੱਗੂ ਗਾਹਾਂ ਕਿਵੇਂ ਰਹਿਣਾ, ਸੱਸਾਂ ਸਹੁਰਿਆਂ 'ਚ, ਨਣਦਾਂ 'ਚ ਕਿਵੇਂ ਰਹਿਣਾ, ਇਹਨੇ ਕਿਵੇਂ ਕਰਨਾ ਗਾਹਾਂ ਜਾ ਕੇ ਕੰਮ, ਜਦੋਂ ਪਈ ਇਹਦੇ ਗਲ ਜ਼ਿੰਮੇਵਾਰੀ, ਫੇਰ ਇਹਨੂੰ ਪਤਾ ਲੱਗੂਗਾ, ਫੇਰ ਦੇਖਾਂਗੇ। ਇਹੋ ਜਿਹੇ ਤਮਾਸ਼ੇ ਦੇਖਣੇ ਹੁੰਦੇ ਆ ਲੋਕਾਂ ਨੇ। ਫਿਰ ਬਾਅਦ ਵਿੱਚ ਉੱਧਰਲੇ ਰਿਸ਼ਤੇਦਾਰ ਵੀ ਵਿੱਚ ਹੀ ਹੁੰਦੇ ਨੇ, ਇੱਧਰਲੇ ਪੇਕੇ ਸਹੁਰਿਆਂ ਦੇ ਸਾਰੇ ਇੱਕੋ ਜਿਹੇ ਹੁੰਦੇ ਨੇ ਹੈਗੇ ਤਾਂ ਉਹ ਰਿਸ਼ਤੇਦਾਰ ਹੀ ਨੇਗੇ, ਭਾਵੇਂ ਕੁੜੀ ਦੇ ਆ ਭਾਵੇਂ ਮੁੰਡੇ ਦੇ ਆ। ਬਸ ਫਿਰ ਉਹਨਾਂ ਨੇ ਦੇਖਣਾ ਦਾ ਹੁਣ ਜਦੋਂ ਇਹਨਾਂ ਦੇ ਜਵਾਕ ਹੋ ਗਈ ਨਾ, ਫਿਰ ਪਤਾ ਲੱਗੂ ਇਹਨਾਂ ਨੂੰ। ਫਿਰ ਜਦੋਂ ਉਹ ਅੱਗੇ ਬੋਲੇ ਜਾਂ ਐਵੇਂ ਕੀਤਾ, ਜਦੋਂ ਖਰਚੇ ਚੱਕਣੇ ਪਏ, ਦੱਸ ਵੀ ਤੁਸੀਂ ਕਾਹਤੋਂ ਠੇਕਾ ਲੈਤਾ, ਤੁਸੀਂ ਫਾਲਤੂ ਦੀਆਂ ਟੈਨਸ਼ਨਾਂ ਐਵੇਂ। ਆਪਦੇ ਘਰ ਦਾ ਦੇਖ ਲਓ ਤੁਹਾਡਾ ਕਿਵੇਂ ਚੱਲਦਾ ਗਾ ਜਾਂ ਨਹੀਂ ਚੱਲਦਾ, ਘਰੇ ਰੋਟੀ ਨਾ ਪੱਕਦੀ ਹੋਵੇ, ਕੋਈ ਪੁੱਛ ਗਿੱਛ ਨਾ ਹੁੰਦੀ ਹੋਵੇ, ਦੂਜਿਆਂ ਦੇ ਘਰ 'ਚ ਆਪਾਂ ਬਸ ਦਖਲਅੰਦਾਜ਼ੀਆਂ ਕਰਨੀਆਂ ਨੇ। ਬਸ ਤੁਸੀਂ ਹੈ ਨਾ ਇੰਨੇ ਜੋਗੇ ਜ਼ਰੂਰ ਬਣੋ, ਫੇਰ ਵਿਆਹ ਕਰਾਵੋ। ਤਮਾਸ਼ਾ ਦਿਖਾਉਣ ਲਈ ਵਿਆਹ ਨਾ ਕਰਾਵੋ। ਵਿਆਹ ਕਰਾ ਕੇ ਤੁਸੀਂ ਜਿਵੇਂ ਅੱਜ ਇੱਥੇ ਬੈਠੇ ਹੋਗੇ, ਤੁਸੀਂ ਅੱਜ ਦੇਖ ਲਓ ਵੀ ਕੋਈ ਕੰਮ ਨਹੀਂ ਕਰ ਰਹੇ ਹੈ ਨਾ, ਉਸ ਘਰ ਦੇ ਕੰਮ ਮਾੜੇ ਮੋਟੇ ਕਰ ਲਏ, ਨਾ ਕਰ ਲਏ, ਪੇਕੇ ਤਾਂ ਹੀ ਚੱਲਦਾ ਹੁੰਦਾ, ਟੈਨਸ਼ਨ ਫਰੀ ਹੋ ਕੇ ਉੱਧਰ ਨੂੰ ਘੁੰਮ ਲਏ, ਉੱਧਰ ਨੂੰ ਘੁੰਮ ਲਏ, ਹੈ ਨਾ। ਚਲੋ ਵੀ ਲੰਘ ਗਿਆ ਸਮਾਂ, ਹੋ ਗਿਆ ਵਿਆਹ, ਉੱਥੇ ਜਾ ਕੇ ਵੀ ਤੁਸੀਂ ਫਿਰ ਐਂ ਬੈਠਣ ਲੱਗਾ ਕਿ ਤੁਸੀਂ ਐਂ ਜ਼ਿੰਦਗੀ ਕੱਢ ਜਾਣੀ ਆ ਬਸ, ਝਾੜੂ ਪੋਚੇ ਲਾ ਕੇ, ਕੱਪੜੇ ਧੋ ਕੇ, ਭਾਂਡੇ ਧੋ ਕੇ, ਰੋਟੀਆਂ ਬਣਾ ਕੇ, ਗਾਹਾਂ ਤਾਂ ਪਤਾ ਨਹੀਂ ਕਿਹੜੇ ਕਿਹੜੇ ਘਰ ਦੇ ਕੰਮ ਨਹੀਂ ਕਰਦੇ ਤਾਂ ਵੀ ਛਿੱਤਰ ਪੈਂਦੇ ਆ, ਕਰਦੇ ਆ ਉਹਨਾਂ ਦੇ ਵੀ ਛਿੱਤਰ ਪੈ ਜਾਂਦੇ। ਤੇ ਕੋਈ ਨਹੀਂ ਜੇ ਅਗਲਾ ਕੁੜੀਆਂ ਨਾ ਕਈ ਕਹਿ ਦਿੰਦੀਆਂ ਨੇ ਵੀ ਲੈ ਮੈਨੂੰ ਤਾਂ ਸਾਰਾ ਕੁਝ ਆਉਂਦਾ, ਮੈਨੂੰ ਕਿਹੜਾ ਕੋਈ ਕੁਛ ਕਹਿ ਲੂ। ਚਲ ਜਿਹੜੀਆਂ ਨਹੀਂ ਕੰਮ ਕਰਦੀਆਂ ਉਹਨਾਂ ਦੇ ਤਾਂ ਛਿੱਤਰ ਪੈਣੇ ਹੀ ਨੇ ਵਿਚਾਰੀਆਂ ਦੇ, ਜਿਹੜੀਆਂ ਕਰਦੀਆਂ ਕਰਾਉਂਦੀਆਂ ਨੇ ਛਿੱਤਰ ਤਾਂ ਉਹਨਾਂ ਦੇ ਪੈ ਜਾਂਦੇ ਆ। ਉਹਨਾਂ ਨੂੰ ਵੀ ਅਗਲਾ ਕਹਿੰਦਾ ਲੈ ਇਹਨੂੰ ਤਾਂ ਐਂ ਨਹੀਂ ਆਉਂਦਾ, ਆਹ ਨਹੀਂ ਆਉਂਦਾ, ਐਂ ਵਧੀਆ ਨਹੀਂ ਕਰਦੀ, ਇਹ ਲੇਟ ਕੰਮ ਕਰਦੀ ਆ, ਇਹ ਸਾਝਰੇ ਨਹੀਂ ਕਰਦੀ। ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਦੇਖੀ ਜਿਹੜੀਆਂ ਜਮੇ ਨਹੀਂ ਕੰਮ ਕਰਦੀਆਂ ਹੈਗੀਆਂ, ਅੱਗੇ ਜਾ ਕੇ ਉਹਨਾਂ ਦਾ ਕੀ ਹਾਲ ਹੁੰਦਾ ਹੋਊਗਾ।
ਕੰਮ ਕਰਨਾ ਤਾਂ ਪੈਣਾ ਹੀ ਆ, ਜਿੰਨੀ ਮਰਜ਼ੀ ਨੌਕਰੀ 'ਤੇ ਲੱਗ ਜਾਈਏ, ਹੈ ਨਾ, ਭਾਵੇਂ ਚਲੋ ਇਹ ਤਾਂ ਮੰਨ ਲਓ ਵੀ ਤੁਹਾਨੂੰ ਕੰਮ ਤਾਂ ਕਰਨਾ ਹੀ ਪੈਣਾ ਗਾ, ਪਰ ਹੈ ਨਾ ਤੁਸੀਂ ਵੀ ਇੰਨੇ ਲਾਇਕ ਜ਼ਰੂਰ ਬਣੋ ਵੀ ਤੁਸੀਂ ਕਮਾਈ ਦਾ ਤੁਹਾਡੇ ਕੋਲ ਕੋਈ ਨਾ ਕੋਈ ਸਾਧਨ ਹੋਵੇ। ਬਸ ਤੁਸੀਂ ਜ਼ਰੂਰ ਕਮਾਈ ਕਰਨੀ ਆ ਵੀ ਆਪਦੇ ਹੱਥੀਂ ਜਿਹੜਾ ਕਰੋਗੇ, ਨਾਲੇ ਸਕੂਨ ਉਹਦਾ ਅਲੱਗ ਹੋਊਗਾ, ਨਾਲੇ ਤੁਹਾਨੂੰ ਵਧੀਆ ਆਪਦੇ ਆਪ ਨੂੰ ਵੀ ਵਧੀਆ ਲੱਗੂਗਾ, ਵਧੀਆ ਫੀਲ ਹੋਊਗਾ। ਇਸ ਲਈ ਹੈ ਨਾ ਹਰ ਕੁੜੀ ਨੂੰ ਕੋਈ ਨਾ ਕੋਈ ਕੰਮ ਕਰਨਾ ਚਾਹੀਦਾ, ਕੋਈ ਜੋਬ ਆ, ਭਾਵੇਂ ਬਿਜ਼ਨਸ ਆ, ਭਾਵੇਂ ਉਹ ਯੂਟਿਊਬਰ ਬਣਨਾ ਚਾਹੁੰਦੀ ਆ, ਉਹ ਵੀ ਬਣ ਸਕਦੀ ਆ। ਉਹਦੇ ਸੁਪਨੇ ਪੂਰੇ ਕਰਨ ਦਾ ਹੱਕ ਉਹਦਾ ਪਹਿਲਾਂ ਆਪਦਾ ਗਾ, ਦੂਜਾ ਉਹਦੇ ਹਸਬੈਂਡ ਉਹਦੀ ਸਪੋਰਟ ਕਰੂਗਾ ਤਾਂ ਉਹਨੂੰ ਹੋਰ ਵੀ ਜ਼ਿਆਦਾ ਵਧੀਆ ਹੋਊਗਾ ਕੰਮ। ਪਰ ਐਵੇਂ ਡਰੀ ਨਹੀਂ ਜਾਣਾ, ਸੋਚੀ ਜਾਣਾ ਵੀ ਹੈ ਨਾ ਪਤਾ ਨਹੀਂ ਕੀ ਕਹੂ ਜਾਂ ਹੈ ਨਾ ਐਵੇਂ ਹੁੰਦਾ ਉਹ ਕੀ ਕਹਿਣਗੇ, ਲੋਕ ਕੀ ਕਹਿਣਗੇ। ਲੋਕਾਂ ਬਾਰੇ ਛੱਡ ਕੇ ਆਪਦੇ ਆਪ ਨੂੰ ਦੇਖੋ ਵੀ ਆਪਾਂ ਕਿਹੋ ਜਿਹੀ ਜ਼ਿੰਦਗੀ ਜਿਉਣੀ ਹੈਗੀ, ਕਿਹੋ ਜਿਹੀ ਨਹੀਂ ਜਿਉਣੀ ਹੈਗੀ। ਆਪਣੇ ਹੱਥ ਵੱਸ ਆ ਇਹ ਸਾਰਾ ਕੁਝ। ਬਸ ਇੰਨੀਆਂ ਹੀ ਗੱਲਾਂ ਸੀਗੀਆਂ ਜ਼ਿਆਦਾ, ਬਸ ਗੱਲ ਦਾ ਟੌਪਿਕ ਤਾਂ ਆਪਣਾ ਇਹੀ ਸੀਗਾ ਵੀ ਆਪਾਂ ਨੂੰ ਹੈ ਨਾ ਕੋਈ ਨਾ ਕੋਈ ਕੰਮ ਜ਼ਰੂਰ ਕਰਨਾ ਚਾਹੀਦਾ ਹੈਗਾ। ਪੈਸਾ ਇਕੱਲਾ ਚਲੋ ਜ਼ਰੂਰੀ ਨਹੀਂ ਹੈਗਾ ਵੀ ਜੇ ਆਪਣੇ ਕੋਲ ਆਪਾਂ ਬਹੁਤ ਵੱਡੇ ਘਰੇ ਵਿਆਹੇ ਹਾਂ, ਬਹੁਤ ਪੈਸਾ ਗਾ, ਆਪਾਂ ਨੂੰ ਲੋੜ ਹੀ ਨਹੀਂ ਹੈਗੀ। ਇਹ ਆਪਦੇ ਆਪ ਲਈ ਵੀ ਜ਼ਰੂਰੀ ਹੈਗਾ, ਆਪਾਂ ਕੁਝ ਸਿੱਖਣ ਨੂੰ ਹੀ ਮਿਲਦਾ ਹੈਗਾ ਵੀ ਪੈਸਾ ਕਿਵੇਂ ਕਮਾਉਣਾ। ਜਿਹੜਾ ਬੰਦਾ ਕਮਾਉਂਦਾ ਉਹਨੂੰ ਹੀ ਪਤਾ ਹੁੰਦਾ ਹੈ ਨਾ ਵੀ ਪੈਸਾ ਕਿਵੇਂ ਕਮਾਇਆ ਜਾਂਦਾ। ਫਿਰ ਉਹ ਬੰਦਾ ਬੇਫਾਲਤੂ ਦੇ ਖਰਚਿਆਂ ਤੋਂ ਵੀ ਝਿਜਕਦਾ ਗਾ ਹੈ ਨਾ। ਬਹੁਤ ਕੁਝ ਉਹਨੂੰ ਸਿੱਖਣ ਨੂੰ ਮਿਲਦਾ। ਜਿਹਨੇ ਪੈਸਾ ਕਮਾਇਆ ਹੁੰਦਾ ਉਹਨੂੰ ਕਦਰ ਪਤਾ ਹੁੰਦੀ ਹੈ ਪੈਸੇ ਦੀ। ਉਹ ਬੇਫਾਲਤੂ ਨਾ ਉਡਾਵੇ, ਨਾ ਕਿਸੇ ਨੂੰ ਫਾਲਤੂ ਦਵੇ ਐਵੇਂ, ਹੈ ਨਾ। ਉਹਨੂੰ ਕਦਰ ਪਤਾ ਲੱਗ ਜਾਂਦਾ, ਬਹੁਤ ਕੁਝ ਪਤਾ ਲੱਗ ਜਾਂਦਾ ਪੈਸਾ ਆਉਣ ਦੇ ਨਾਲ। ਅਤੇ ਹਾਂਜੀ, ਇੱਥੇ ਹੀ ਆਪਾਂ ਵੀਡੀਓ the and ਕਰਦੇ ਆਂਗੇ। ਤੁਸੀਂ ਜ਼ਰੂਰ ਹੈ ਨਾ ਇਸ ਗੱਲ 'ਤੇ ਗੌਰ ਕਰਿਓ, ਕੁੜੀਆਂ ਨੂੰ ਇਕੱਲਾ ਵਿਆਹ ਕਰਾਉਣ ਤੱਕ ਮਤਲਬ ਨਾ ਰੱਖੋ, ਪਹਿਲਾਂ ਆਪਦੀ ਜ਼ਿੰਦਗੀ ਵਧੀਆ ਸੈਟਲ ਕਰੋ। ਹਰ ਇੱਕ ਮਾਂ-ਬਾਪ ਨੂੰ ਜੇ ਤੁਸੀਂ ਦਿਲੋਂ ਆਪਦੀ ਧੀ ਦਾ ਪਿਆਰ ਕਰਦੇ ਹੋ ਨਾ, ਉਹਦਾ ਫਾਹਾ ਨਾ ਵੱਢੋ। ਬਸ ਰਿਸ਼ਤਾ ਦੇਖਿਆ, ਵਿਆਹ ਤਾਂ ਬਸ ਕੰਮ ਨਿਬੜਿਆ। ਉਹਨੂੰ ਪਹਿਲਾਂ ਉਹਦੇ ਪੈਰਾਂ ਸਿਰ ਹੋਣ ਦਾ ਉਹਨੂੰ ਮੌਕਾ ਦੇਵੋ, ਉਹਦੀ ਸਪੋਰਟ ਕਰੋ, ਉਹਦਾ ਸਾਥ ਦੇਵੋ, ਉਹਨੂੰ ਹੌਸਲਾ ਦੇਵੋ ਵੀ ਹਾਂ ਪਹਿਲਾਂ ਤੂੰ ਕੁਝ ਕਰ। ਜਦੋਂ ਉਹ ਕਮਾਉਣ ਜੋਗੀ ਹੋ ਗਈ ਫਿਰ ਉਹਦਾ ਵਿਆਹ ਕਰੋ, ਫਿਰ ਸੋਚੋ ਉਹਦੇ ਵਿਆਹ ਬਾਰੇ। ਮਾਂ-ਬਾਪ ਨੂੰ ਵੀ ਇਹ ਸੋਚਣਾ ਪਊਗਾ, ਰਿਸ਼ਤੇਦਾਰਾਂ ਦੇ ਮਗਰ ਲੱਗ ਕੇ ਰਿਸ਼ਤੇ ਦਾ ਕਾਹਲੀ ਨਾ ਕਰੋ, ਕੋਈ ਫਾਇਦਾ ਨਹੀਂ। ਤੁਹਾਨੂੰ ਵੀ ਪਤਾ ਤੁਸੀਂ ਕੀ ਕਰ ਲਿਆ ਵਿਆਹ ਕਰਾ ਕੇ, ਕੀ ਤੁਹਾਡਾ ਹੈ ਨਾ ਕੋਈ ਬਾਹਲੀ ਵਧੀਆ ਤਾਂ ਜ਼ਿੰਦਗੀ ਹੁੰਦੀ ਨਹੀਂ ਹੈਗੀ। ਇਸ ਲਈ ਪਹਿਲਾਂ ਆਪਦੇ ਕੁੜੀਆਂ ਨੂੰ ਪੈਰਾਂ ਸਿਰ ਹੋਣਾ ਚਾਹੀਦਾ ਗਾ, ਮਤਲਬ ਆਪਦੀ ਲਾਈਫ ਸੈੱਟ ਕਰਨੀ ਚਾਹੀਦੀ ਆ, ਜੋਬ ਕਰਨੀ ਚਾਹੀਦੀ ਆ, ਬਿਜ਼ਨਸ, ਜੋ ਵੀ ਉਹਨਾਂ ਦਾ ਦਿਮਾਗ 'ਚ, ਜੋ ਵੀ ਉਹਨਾਂ ਦੀ ਇੱਛਾ, ਜੋ ਵੀ ਸ਼ੌਂਕ ਆ, ਉਹ ਪਹਿਲਾਂ ਪੂਰੇ ਕਰੋ ਆਪਦੇ, ਫਿਰ ਵਿਆਹ ਬਾਰੇ ਕਰਾਉਣਾ ਕਰਵਾ ਲਓ। ਜਿਹਦਾ ਸਰਦਾ ਹੈਗਾ ਉਹ ਵੀ ਬਹੁਤ ਵਧੀਆ ਹੈਗਾ, ਵਧੀਆ ਜ਼ਿੰਦਗੀ ਹੈਗੀ ਵਿਆਹ ਤੋਂ ਬਿਨਾਂ ਵੀ ਬਹੁਤ ਜ਼ਿਆਦਾ ਵਧੀਆ ਜ਼ਿੰਦਗੀ ਹੈਗੀ। ਹਾਂਜੀ, ਧੰਨਵਾਦ ਕਰਦੇ ਹਾਂ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।